ਨਹੀਂ ਤਾਂ ਅਗਲੇ ਬਾਰਾਂ ਤੇਰਾਂ ਲੱਦ ਲੈਂਦੇ, ਇੱਕ ਸਿਲੰਡਰ ਬਣਾ ਲੈਂਦੇ ਉਹਦਾ ਤੇ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਤੇ ਅੱਜ ਆਪਾਂ ਆਕਾਸ਼ ਵੀਰ ਦੀ ਛੱਤ 'ਤੇ ਆਏ ਹਾਂ, ਕਬੂਤਰ ਲਿਆਂਦੇ ਸੀ ਇਹ ਜਾ ਕੇ ਬਾਰਡਰ ਏਰੀਏ ਵੱਲੋਂ। ਤੇ ਇੱਕ ਕਬੂਤਰੀ ਹੈ ਜੀ ਇਹਨਾਂ ਦੇ ਕੋਲ, ਤੇ ਆਪਾਂ ਤੁਹਾਨੂੰ ਉਹਦਾ ਸ਼ੌਂਕ ਕਰਾਉਂਦੇ ਹਾਂ ਜੀ। ਮਤਲਬ ਕਿ ਸਿਆਲਕੋਟੀ ਵੇਖਿਓ ਜੀ, ਦੱਸਿਓ ਜ਼ਰੂਰ ਵੀ ਕਿਹੜੀ ਨਸਲ ਆ ਤੇ ਇਹ ਕਿੱਥੋਂ ਲਿਆਂਦੀ ਸੀ ਜੀ ਭਾਜੀ?
ਇਹ ਭਾਜੀ ਵੀਰ ਕੋ ਕਿਸੇ ਕੋ ਪਈ ਸੀ, ਉਹਨੂੰ ਕਬੂਤਰ ਦਿੱਤੇ ਤੇ ਵੰਡੇ ਛੇ ਤੇ ਫਿਰ ਲੈ ਕੇ ਆਏ, ਮਾਦੀ ਨਾਲ ਹਜ਼ਾਰ ਰੁਪਇਆ ਦਿੱਤਾ ਜੀ।
ਹਾਂਜੀ, ਅੱਛਾ ਜੀ।
ਹਾਂਜੀ,
ਤੇ ਲਓ ਜੀ, ਮਾਦੀ ਵੀਰ ਨੂੰ ਜਿਹੜੀ ਪਸੰਦ ਆਈ ਤੇ ਹੁਣ ਗੋਲ ਕੀਤੀ ਇਹਨਾਂ ਨੇ।
ਆਪਾਂ ਸਟਾਰਟਿੰਗ ਤੋਂ ਕਹਿੰਦੇ ਆਉਂਦੇ ਪਏ ਆ ਕਿ ਆਪਾਂ ਮਾੜਾ ਕਬੂਤਰ ਨਹੀਂ ਰੱਖੀਦਾ, ਜਿਹੜਾ ਦੇ ਦੇ ਦਈਦਾ। ਤੁਹਾਡੇ ਸਾਹਮਣੇ ਕਬੂਤਰ ਸ਼ੌਂਕ ਕਰੋ, ਕੋਈ ਤੁਹਾਨੂੰ ਮਾੜਾ ਦਿਖਦਾ ਤੇ ਦੱਸ ਸਕਦੇ।
ਹਾਂਜੀ ਹਾਂਜੀ, ਸਹੀ ਗੱਲ ਜੀ, ਵੇਖੋ ਜੀ।
ਆਡੀਅੰਸ ਦੱਸ ਸਕਦੀ। ਫਿਰ ਆਹ ਮਾਦੀ ਦਾ ਸ਼ੌਂਕ ਕਰੋ, ਜਿਹੜੀ ਕਬੂਤਰੀ ਲੈ ਦੇ ਕੇ ਲਿਆਉਣ। ਆ ਮਾਦੀ ਉਹਦੇ ਕੋਲ ਪੰਜ ਸਾਢੇ ਪੰਜ ਵਜੇ ਤੱਕ ਮਾਦੀ ਬੈਠੀ ਹੈ ਤੇ ਲਿਆ ਕੇ ਮੈਂ ਗੋਲ ਕੀਤੀ।
ਅੱਛਾ ਜੀ।
ਇਹ ਬਾਰਡਰ ਏਰੀਆ ਤੋਂ ਆਈ ਮਾਦੀ, ਆਪਾਂ ਨੂੰ ਚੈੱਕ ਕਰੋ।
ਲਓ ਜੀ, ਪਹਿਲਾਂ ਤੁਹਾਨੂੰ ਅੱਛਾ ਜੀ,
ਉੱਥੇ ਆਪਣੀ ਮਾਸੀ ਹੁਣੀ ਰਹਿੰਦੇ ਨਾ, ਤੇ ਉੱਥੋਂ ਲਿਆਂਦੀ ਹੈ, ਮਾਸੀ ਦੇ ਮੁੰਡੇ ਨੇ ਰੱਖੇ।
ਆ ਜੀ ਮਾਦੀ, ਇਹ ਦੂਜੀ ਅੱਖ ਦਾ ਸ਼ੌਂਕ। ਲਓ ਜੀ, ਮੈਂ ਸ਼ੌਂਕ ਕਰਾਉਂਦਾ, ਫੜਿਓ ਇੱਕ ਮਿੰਟ, ਜੋਬਨ ਵੀਰ ਬਣਾਊਂਗਾ। ਤੇ ਇਹ ਆਪਣਾ ਮਤਲਬ ਸ਼ਾਗਿਰਦ ਵੀ ਤੇ ਜੋਬਨ ਵੀਰ ਵੀ ਨਾਲ। ਤੇ ਆਪਾਂ ਜਿਹੜਾ ਵਾ ਕਿਉਂਕਿ ਚੰਗੇ ਕਬੂਤਰ ਦਾ ਮੈਂ ਚੱਲ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਉਂਦੇ ਆ। ਤੇ ਮਾਦੀ ਮੈਨੂੰ ਬਹੁਤ ਵਧੀਆ ਲੱਗੀ ਆ ਤੇ ਇਹਨਾਂ ਉਡਾਉਣੀ ਆ, ਬਾਕੀ ਹੈ ਬਰੀਡਿੰਗ 'ਚ ਵੀ ਕੰਮ ਦੇ ਸਕਦੀ ਹੈ। ਪਰ ਚੰਗਾ ਕਬੂਤਰ ਹੀ ਤੁਹਾਨੂੰ ਪਤਾ ਜਿਹੜਾ ਉੱਡਣਾ ਉਹਨੇ ਆ।
ਉੱਡਦਾ
ਪੂਰੀ ਅੱਖ ਕਲੀਅਰ ਹੋ ਗਈ। ਵੇਖੋ ਜੀ, ਰਿੰਗ ਪੂਰੇ ਮੁਕੰਮਲ ਹੈ ਇਹਦੇ, ਠੀਕ ਹੈ ਜੀ। ਅੱਖ ਦੀ ਸ਼ਾਈਨ ਦੇਖੋ, ਤੇ ਨਿੱਕਾ ਜਿਹਾ ਵਜੂਦ ਹੈ ਤੇ ਪਤਲੀ ਜੀ ਮਾਦੀ ਹੈ, ਠੀਕ ਹੈ ਜੀ।
ਗੋਲ ਕਰਕੇ ਛੱਡੀ।
ਤੇ ਗੋਲ ਕਰਕੇ ਵੀਰ ਨੇ ਛੱਡੀ ਆ। ਆਹ ਵੇਖੋ ਜੀ, ਲਓ ਜੀ, ਲਓ ਜੀ, ਲਓ ਜੀ, ਪੂਛ ਹੀ ਦੇਖੋ ਜੀ, ਕੱਟੀ ਬਾਕੀ।
ਬੈਲੈਂਸ ਵੇਖੋ ਤੁਸੀਂ। ਆ ਵੀ
ਤਾਰ ਤੇ ਤੈਨੂੰ ਕਿਹਾ ਯਾਰ ਇਹਨਾਂ ਨੂੰ।
ਤੇ ਆਹ ਪੰਜੇ ਪੂਰਾ ਜਿਹੜਾ ਵਾ ਨਾ, ਮਤਲਬ ਕਿ ਇੱਕ ਪੱਤਾ ਜਿਵੇਂ ਕਿ ਦੋਵੇਂ ਆ, ਤੇ ਪੂਰੀ ਮੁਕੰਮਲ ਮਾਦੀ ਹੈ ਤੇ ਬਹੁਤ ਵਧੀਆ ਫਿਰਦੀ ਤੁਰਦੀ ਵੀ ਸੋਹਣੀ ਲੱਗਦੀ ਪਈ ਸੀ ਜੇ। ਤੇ ਮੈਂ ਚਲੋ ਭਰਾਵਾਂ ਨੂੰ ਜਿਹੜਾ ਸਿਆਲਕੋਟੀ ਆ ਤੇ ਹੈਗੀ ਆ, ਆ ਬਰੀਡ ਵੇਖ ਲਓ ਤੁਸੀਂ ਆਪ ਹੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਜਿਹੜੀ ਆ ਕਿਸ ਬਰੀਡ ਦੇ ਵਿੱਚੋਂ ਹੈਗੀ ਆ।
ਵਰਾਇਟੀ ਲੱਗੇ ਮਾਦੀ। ਓ ਓ ਰੁਕ ਜਾ, ਵਰਾਇਟੀ।
ਤੇ ਜਿਹੜਾ ਵਾ ਮਤਲਬ ਕਿ ਨਿੱਕੀ ਜਿਹੀ ਮਾਦੀ ਆ, ਬਹੁਤ ਪਿਆਰੀ ਮਾਦੀ ਮੈਨੂੰ ਲੱਗੀ ਆ, ਤੇ ਮੈਂ ਚਲੋ ਭਰਾਵਾਂ ਨੂੰ ਸ਼ੌਂਕ ਕਰਾ ਦਿੰਦੇ ਆ। ਤੇ ਉਮੀਦ ਹੈ ਜੀ ਅੱਜ ਦੀ ਜਿਹੜੀ ਵੀਡੀਓ ਭਰਾਵਾਂ ਨੂੰ ਚੰਗੀ ਲੱਗੀ ਹੋਊਗੀ। ਤੇ ਨਾਲ ਉਹਨਾਂ ਦੇ ਕਬੂਤਰ ਖੁੱਲ੍ਹੇ ਹੈਗੇ ਆ, ਉਹਨਾਂ ਦੇ ਤੁਹਾਨੂੰ ਬਾਅਦ ਸ਼ੌਂਕ ਕਰਾਵਾਂਗੇ ਹੋਰ ਕਿਸੇ 'ਚ। ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ। ਵੀਡੀਓ ਦੇਖ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਤਿ ਸ਼੍ਰੀ ਅਕਾਲ ਜੀ।
ਇਹਨੂੰ ਵੀ ਐ ਕਰੀ ਐ ਗਰਮੀ ਹੋਈ ਜਾਂਦੀ।